ਦੇਖੋ, ਲੱਗੇ ਨਾ ਹੁਣ, ਫਿਰ ਹੁਣ ਗੱਡੀ ਤੇ ਬੈਠਣ ਲੱਗ ਗਏ ਨਾ।
ਹਾਂਜੀ, ਹਾਂਜੀ।
ਔਰ ਗੱਡੀ ਤੇ ਬਹਿ ਕੇ ਆਪਦੀ ਗੱਡੀ ਤੇ ਛੱਤ ਪਵਾ ਲਈ।
ਧੁੱਪ ਲੱਗਦੀ ਹੈ ਜੀ।
ਮੋਟਰਸਾਈਕਲਾਂ ਤੇ ਵੀ ਛੱਤਾਂ ਪਵਾਓ ਬਈ। ਅੱਛਾ, ਕੱਲੀ ਧੁੱਪ ਤੁਹਾਨੂੰ ਲੱਗਦੀ ਹੈ, ਉਹਨਾਂ ਨੂੰ ਲੱਗਦੀ ਨਹੀਂ। ਆਹੀ ਫਰਕ ਹੈ। ਇਹ ਪਹਿਲੀ ਵਾਰ ਧਰਤੀ ਤੇ ਉਤਰੇ ਨੇ, ਇਹਨਾਂ ਨੂੰ ਹੁਣ ਪਤਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਤੁਹਾਡੇ ਇਰਾਦੇ ਤੇ, ਤੁਹਾਡੀ ਵਫਾਦਾਰੀ ਤੇ ਕੋਈ ਸ਼ੱਕ ਨਹੀਂ। ਤੇ ਮੈਂ ਹੁਣ ਆਇਆ ਤਾਂ ਮਾਛੀਵਾੜੇ, ਉਹ ਤੋਂ ਪਹਿਲਾਂ ਮੋਰਿੰਡੇ, ਤੇ ਲੋਕ ਜਿਸ ਤਰੀਕੇ ਨਾਲ ਬਾਹਰ ਨਿਕਲ ਕੇ ਆ ਰਹੇ ਨੇ, ਹਜੇ ਤਾਂ ਇਹ ਚੱਪਾ ਸੱਦਾ ਪੱਤਰ ਵੀ ਨਹੀਂ ਦਿੱਤਾ, ਤਾਂ ਲੈਸੀ ਹੈ। ਤੇ ਜਿੱਦੇ ਬੁਲਾ ਕੇ ਕੀਤਾ ਪ੍ਰੋਗਰਾਮ, ਉਹਦੇ ਕੀ ਹਾਲ ਹੋਊਗਾ ਨਾ। ਸੋ ਇਸ ਕਰਕੇ ਆਪਾਂ ਜੋ ਲੋਕਾਂ ਦੇ ਹੱਕਾਂ 'ਚ ਕੰਮ ਕੀਤੇ ਨੇ, ਉਹਨਾਂ ਨੂੰ ਦੱਸਣਾ। ਕਿਸੇ ਨੂੰ, ਮੈਂ ਸਾਰਿਆਂ ਨੂੰ ਤੁਹਾਨੂੰ ਬੇਨਤੀ ਕਰਦਾ, ਤੁਸੀਂ ਜਾਓਗੇ ਅਗਲੇ 2 ਮਹੀਨੇ ਲੋਕਾਂ ਨੂੰ, ਕਿਸੇ ਨੂੰ ਮੰਦੀ ਭਾਸ਼ਾ ਦਾ ਪ੍ਰਯੋਗ ਨਹੀਂ ਕਰਨਾ। ਕੋਈ ਫੇਸਬੁੱਕ ਤੇ ਵੀ, ਕੋਈ ਕਮੈਂਟ ਦੇ ਵਿੱਚ ਵੀ ਗਲਤ ਨਹੀਂ ਕਰਨਾ। ਜੇ ਕੋਈ ਤੁਹਾਨੂੰ ਕੁਝ ਕਹਿੰਦਾ ਕਿ ਭਾਈ ਧੰਨਵਾਦ, ਤੂੰ ਆਪਣਾ ਕੰਮ ਕਰ, ਮੈਂ ਆਪਣਾ ਕਰਦਾ। ਆਪਾਂ ਕੋਈ ਜਵਾਬਬਾਜ਼ੀ ਹੈ ਜਾਂ ਮਿਹਣੋ ਮਿਹਣੀ ਨਹੀਂ ਹੋਣਾ। ਤੇ ਸਿਰਫ ਆਪਣੀਆਂ ਪ੍ਰਾਪਤੀਆਂ ਗਿਣਾਉਣੀਆਂ ਨੇ ਕਿ ਕਿਵੇਂ ਸਰਕਾਰੀ ਨੌਕਰੀਆਂ ਮਿਲ ਰਹੀਆਂ ਨੇ, ਕਿਵੇਂ ਕੱਸੀਆਂ ਦਾ ਪਾਣੀ, ਨਹਿਰਾਂ ਦਾ ਪਾਣੀ ਖੇਤਾਂ ਤੱਕ ਪਹੁੰਚ ਰਿਹਾ ਹੈ, ਕਿਵੇਂ ਜਿਹੜਾ ਬਿਜਲੀ ਦੇ ਬਿੱਲ ਜਿਹੜੇ 90% ਘਰਾਂ ਨੂੰ ਆ ਹੀ ਨਹੀਂ ਰਹੇ, ਤੀਰਥ ਯਾਤਰਾ ਬਜ਼ੁਰਗਾਂ ਨੂੰ ਲੈ ਲੈ ਕੇ ਜਾਂਦੇ ਆ ਤੇ ਨਾਲ ਨਾਲ ਪ੍ਰਾਈਵੇਟ ਥਰਮਲ ਪਲਾਂਟ ਖਰੀਦਦੇ ਨੇ, ਰਾਸ਼ਨ ਘਰ ਘਰ ਪਹੁੰਚਾਉਣ ਦੀ ਜਿਹੜੀ ਹੈ ਉਹ ਚੱਲ ਪਈ ਸਕੀਮ, ਬਾਕੀ ਸਾਰੇ ਕੰਮ ਬੋਹੜਾਂ ਥੱਲੇ, ਪਿੱਪਲਾਂ ਥੱਲੇ ਹੋਣ ਲੱਗੇ। ਸੋ ਜੋ ਆਪਾਂ ਵਾਅਦੇ ਕੀਤੇ, ਗਰੰਟੀਆਂ ਕੀਤੀਆਂ, ਉਹ ਸਾਰੀਆਂ ਪੂਰੀਆਂ ਕਰ ਰਹੇ ਹਾਂ। ਦੋ ਚਾਰ ਰਹਿ ਗਈਆਂ, ਉਹ ਵੀ ਆਉਣ ਵਾਲੇ ਦਿਨਾਂ 'ਚ ਪੂਰੀਆਂ ਕਰਾਂਗੇ। ਤੇ ਅਰਵਿੰਦ ਕੇਜਰੀਵਾਲ ਦੀ ਸੋਚ ਤੇ ਆਪਾਂ ਪਹਿਰਾ ਦੇਣਾ। ਤੇ ਅੱਜ ਜਿਹੜਾ ਇਹ ਪ੍ਰੋਗਰਾਮ ਹੈ, ਇਹ ਉਹਨਾਂ ਕੋਲੇ, ਕਿਉਂਕਿ ਵਕੀਲ ਉਹਨਾਂ ਨੂੰ ਮਿਲਣ ਜਾਂਦੇ ਨੇ ਹਰ ਰੋਜ਼ ਸ਼ਾਮ ਨੂੰ, ਇਹ ਸਾਰੇ ਪ੍ਰੋਗਰਾਮ ਉਹਨਾਂ ਕੋਲੇ ਪਹੁੰਚ ਜਾਣਗੇ। ਤੇ ਤੁਹਾਡੀ ਹਾਜ਼ਰੀ ਅੱਜ ਆਪਣੇ ਪਾਰਟੀ ਦੇ ਸੁਪਰੀਮੋ, ਜਿਨ੍ਹਾਂ ਨੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਰਾਜਨੀਤੀ 'ਚ ਐਂਟਰੀ ਕਰਵਾਈ ਹੈ, ਨਹੀਂ ਤਾਂ ਇਹ ਪਹਿਲਾਂ ਸਿਰਫ ਉਹਨਾਂ ਦੇ ਪੁੱਤ ਭਤੀਜਿਆਂ ਦੀ ਕੰਮ ਹੁੰਦਾ ਸੀ।
ਤਾਂ ਹੀ ਤਾਂ ਮਲੰਗ ਦੱਸਦੇ ਆ ਜੀ। ਉਹ ਮਲੰਗ ਦੱਸਦੇ ਆ ਨੂੰ।
ਭਗਵੰਤ ਮਾਨ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਦੇਖੋ, ਲੱਗੇ ਨਾ ਹੁਣ, ਫਿਰ ਹੁਣ ਗੱਡੀ ਤੇ ਬੈਠਣ ਲੱਗ ਗਏ ਨਾ।
ਹਾਂਜੀ, ਹਾਂਜੀ।
ਔਰ ਗੱਡੀ ਤੇ ਬਹਿ ਕੇ ਆਪਦੀ ਗੱਡੀ ਤੇ ਛੱਤ ਪਵਾ ਲਈ।
ਧੁੱਪ ਲੱਗਦੀ ਹੈ ਜੀ।
ਮੋਟਰਸਾਈਕਲਾਂ ਤੇ ਵੀ ਛੱਤਾਂ ਪਵਾਓ ਬਈ। ਅੱਛਾ, ਕੱਲੀ ਧੁੱਪ ਤੁਹਾਨੂੰ ਲੱਗਦੀ ਹੈ, ਉਹਨਾਂ ਨੂੰ ਲੱਗਦੀ ਨਹੀਂ। ਆਹੀ ਫਰਕ ਹੈ। ਇਹ ਪਹਿਲੀ ਵਾਰ ਧਰਤੀ ਤੇ ਉਤਰੇ ਨੇ, ਇਹਨਾਂ ਨੂੰ ਹੁਣ ਪਤਾ ਲੱਗੂ ਕਿਹੜੇ ਭਾਅ ਵਿਕਦੀ ਹੈ। ਸੋ ਇਸ ਕਰਕੇ ਇਸ ਵਾਰ 13-0 ਕਰਕੇ ਉਹ ਦੇਖੋ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਬੀਜੇਪੀ ਨੂੰ ਜਾਂ ਉਹਨਾਂ ਨੂੰ। ਉਹ ਕਹਿੰਦੇ ਜੀ ਸਾਡੇ ਦੋ ਨੇ, ਤਿੰਨ ਕਰ ਲਾਂਗੇ ਚਾਰ, ਆਪਾਂ ਨੂੰ ਬਹੁਤ ਫਰਕ ਪਊਗਾ। 13-0 ਹੋ ਗਿਆ ਤਾਂ ਉਦੋਂ ਬਾਅਦ ਤੁਹਾਡਾ ਕੰਮ ਖਤਮ, ਮੇਰਾ ਕੰਮ ਸ਼ੁਰੂ। ਫੇਰ ਮੈਂ ਦੱਸੂੰ ਕਿ ਪੰਜਾਬ ਨੂੰ ਆਪਾਂ ਕਿਵੇਂ ਸੋਨੇ ਦੀ ਚਿੜੀ ਦੁਬਾਰੇ ਬਣਾਉਣਾ ਹੈ। 1 ਰੁਪਈਆ ਵੀ ਫਿਰ ਆਪਣਾ ਰੋਕ ਨਹੀਂ ਸਕਦੇ, ਕਿਉਂਕਿ ਪੋਲੀਟੀਕਲ ਤਾਕਤ ਬਹੁਤ। ਔਰ ਦਿੱਲੀ ਦੀਆਂ ਜਿਹੜੀਆਂ ਆਪਣੀਆਂ ਆਮ ਆਦਮੀ ਪਾਰਟੀ ਦੇ ਹਿੱਸੇ ਦੇ ਚਾਰ ਦੀਆਂ ਚਾਰ, ਉਹ ਵੀ ਜਿੱਤ ਰਹੇ ਆ। ਕੁਰੂਕਸ਼ੇਤਰ ਵੀ ਜਿੱਤ ਰਹੇ ਆ। 10 ਪਹਿਲੇ ਨੇ ਆਪਣੇ ਕੋਲ ਰਾਜ ਸਭਾ ਦੇ। ਜਦੋਂ ਉੱਥੇ 30 40 ਹੋ ਗਏ ਤਾਂ ਇੱਕ ਬਹੁਤ ਵੱਡੀ ਪੋਲੀਟੀਕਲ ਸ਼ਕਤੀ ਬਣ ਜਾਂਦੀ ਹੈ। ਫਿਰ ਆਪਣਾ ਕੋਈ ਉਹ ਪੈਸਾ, ਆਪਣਾ ਕੋਈ ਹੱਕ ਜਿਹੜਾ ਹੈ, ਉਹ ਮਾਰ ਨਹੀਂ ਸਕਦੇ। ਮੈਨੂੰ ਤੁਹਾਡੇ ਤੇ ਬਹੁਤ ਮਾਣ ਹੈ ਦੋਰਾਹੇ ਵਾਲਿਓ, ਹੈਨਾ? ਤੁਹਾਨੂੰ ਬਹੁਤ ਬਹੁਤ ਵਧਾਈਆਂ।
ਭਗਵੰਤ ਮਾਨ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਇਨਕਲਾਬ
ਜਿੰਦਾਬਾਦ! ਅੱਜ ਮੈਂ ਜਲੰਧਰ ਤੇ ਮੋਗੇ ਦੀ ਥਾਂ ਮੈਂ ਜਾਣਾ ਹੈ। ਸੋ ਜਦੋਂ ਦੁਬਾਰਾ ਆਉਂਗਾ, ਜਿੱਥੋਂ ਦੀ ਕਹੋਗੇ ਉੱਥੇ ਜਾਊਂਗਾ। ਬਾਜ਼ਾਰ ਚ ਲੈ ਕੇ ਜਾਣਾ, ਬਾਜ਼ਾਰ ਚ ਲੈ ਜਿਓ। ਤੁਸੀਂ ਜਿੱਥੇ ਕਿਤੇ ਮੰਡੀ ਚ ਲੈ ਕੇ ਜਾਣਾ, ਮੰਡੀ ਚ ਲੈ ਜਿਓ। ਤੁਹਾਡੇ ਕੋਲੇ ਆਵਾਂਗੇ। ਵੱਧ ਤੋਂ ਵੱਧ ਆਪਾਂ ਨੇ ਪਾਰਟੀ ਦਾ ਪ੍ਰਚਾਰ ਪੋਜ਼ਿਟਿਵ ਕਰਨਾ ਹੈ, ਕਿਸੇ ਧਰਮ ਜਾਂ ਜਾਤੀ ਦੇ ਨਾਂ ਤੇ ਆਪਾਂ ਕੋਈ ਗੱਲ ਨਹੀਂ ਕਰਨੀ। ਆਪਾਂ ਪੋਜ਼ਿਟਿਵ ਪ੍ਰਚਾਰ ਕਰਨਾ ਹੈ। ਸਾਰੇ ਇੱਕੋ ਜਿਹੇ ਹਾਂ, ਪੰਜਾਬ ਦਾ ਸੋਸ਼ਲ ਭਾਈਚਾਰਾ ਇੱਕੋ ਜਿਹਾ।